ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਆਏ ਹੋਏ ਆ ਰਾਜਸਥਾਨ, ਤੇ ਜਿੱਥੇ ਆਪਾਂ ਖੜੇ ਆ ਰਾਜਸਥਾਨ ਦਾ ਭੀਚਰੀ ਨਾਮ ਦਾ ਇੱਕ ਪਿੰਡ ਹੈ, ਤੇ ਉੱਥੇ ਇੱਕ ਚੀਜ਼ ਮੈਨੂੰ ਬੜੀ ਵਧੀਆ ਲੱਗੀ, ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਵੀਡੀਓ ਨਾਲ ਜੁੜੇ ਰਹੋ। ਲਓ ਜੀ, ਆਹ ਉਹ ਇੱਕ ਖੂਹ ਕਹਿ ਲਓ, ਇਦਾਂ ਇੱਕ ਬਣਾਇਆ ਹੋਇਆ ਆਪਾਂ ਸਾਈਡ ਤੋਂ ਸਾਰਾ ਕੀਤਾ ਹੋਇਆ ਪੱਕਾ। ਹੁਣ ਥੋੜਾ ਸਾਫ਼ ਨਹੀਂ, ਜਦੋਂ ਬਰਸਾਤਾਂ ਦਾ ਮੌਸਮ ਹੋ ਜਾਂਦਾ ਉਦੋਂ ਇਹ ਕਹਿੰਦੇ ਵੀ ਅਸੀਂ ਇਹਨੂੰ ਸਾਫ਼ ਕਰ ਲੈਂਦੇ ਆ ਸਾਰੇ ਨੂੰ, ਜਿਵੇਂ ਥੋੜਾ ਬਹੁਤਾ ਟੁੱਟਿਆ ਹੋਇਆ ਉਹਨੂੰ ਮੁਰੰਮਤ ਵੀ ਕਰ ਲੈਂਦੇ ਆ। ਤਾਂ ਇਧਰ ਉੱਪਰ ਜਿਹੜਾ ਆ ਵਿਚਾਲੇ ਉੱਚਾ ਦਿਖ ਰਿਹਾ ਘੇਰਾ, ਇਹਦੇ ਨੀਚੇ ਖੂਹ ਆ, ਇਹਨੂੰ ਉੱਪਰੋਂ ਛੱਤਿਆ ਹੋਇਆ ਸਾਰੇ ਨੂੰ। ਤੇ ਜਿਵੇਂ ਕਿ ਹੁਣ ਤੁਹਾਨੂੰ ਆਈਡੀਆ ਲੱਗ ਹੀ ਜਾਣਾ, ਜਦੋਂ ਬਰਸਾਤਾਂ ਦਾ ਮੌਸਮ ਹੁੰਦਾ, ਸਾਈਡ ਤੇ ਮੀਂਹ ਪੈਂਦਾ, ਉਹੀ ਪਾਣੀ ਮੁੜ ਕੇ ਉਹ ਨੀਚੇ ਜਿਹੜੀ ਦਿਖੀ ਜਾਂਦੀ ਤੁਹਾਨੂੰ ਵੀਡੀਓ ਦਿਖਦੀ ਹੋਣੀ ਆ, ਆਹ ਜਾਲੀ ਦਿੰਦੀ ਆ, ਆਹ ਜਾਲੀ ਦਿੰਦੀ ਹੈ। ਇਹ ਜਾਲੀ ਲੱਗੀ ਹੋਈ, ਇੱਕ ਇੱਧਰ ਲੱਗੀ ਹੋਈ ਹੈ, ਇੱਕ ਇੱਥੇ ਲੱਗੀ ਹੋਈ ਹੈ, ਇੱਕ ਇੱਥੇ, ਇੱਕ ਇੱਥੇ, ਚਾਰਾਂ ਸਾਈਡਾਂ ਤੇ ਜਾਲੀਆਂ ਲੱਗੀਆਂ ਹੋਈਆਂ। ਬਰਸਾਤਾਂ ਹੁੰਦੀਆਂ, ਉਹਦਾ ਪਾਣੀ ਨੀਚੇ ਜਾਂਦਾ, ਸਟੋਰੇਜ ਹੋ ਜਾਂਦਾ ਜਿਹੜਾ ਪਾਣੀ ਸਾਰਾ, ਉਹ ਸਟੋਰੇਜ ਹੋ ਜਾਂਦਾ। ਤੇ ਜਦੋਂ ਇੱਥੇ ਕਿਉਂ ਨੇੜੇ ਤੇੜੇ ਖੇਤ ਹੈ, ਇਹਨਾਂ ਕੋਲੇ ਪਾਣੀ ਦਾ ਕੋਈ ਖੇਤ ਕੋਈ ਬੋਰ ਨਹੀਂ ਗਾ, ਕੋਈ ਨਲਕਾ ਨਹੀਂ, ਪਾਣੀ ਡੂੰਘੇ ਆ, ਡੂੰਘੇ ਵੀ ਤੇ ਪਾਣੀ ਮਿੱਠੇ ਨਹੀਂ ਹੈਗੇ, ਪਾਣੀ ਖਰਾਬ ਹੈਗੇ। ਤਾਂ ਉਹ ਫਿਰ ਇਸੇ ਦਾ ਪਾਣੀ ਵਰਤ ਲੈਂਦੇ ਪੀਣ ਵਾਸਤੇ ਤੇ ਪਸ਼ੂਆਂ ਨੂੰ ਪਿਆਉਣ ਵਾਸਤੇ ਇਸੇ ਦਾ ਪਾਣੀ ਯੂਜ਼ ਕਰ ਲੈਂਦੇ ਹੈਗੇ। ਤੇ ਉੱਪਰ ਉਹ ਰੱਖੀ ਵੀ ਹੈ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਪਾਣੀ ਵਾਲੀ ਕੈਨੀ ਰੱਖੀ ਹੋਈ ਹੈ। ਤੇ ਪਾਣੀ ਪੀਣ ਵਾਸਤੇ ਕੋਈ ਜਿਵੇਂ ਰਸਤੇ 'ਚ ਕੋਈ ਆਉਂਦਾ ਗਾ ਤਾਂ ਉਹਦੇ ਖਾਤਰ ਉੱਧਰਲੀ ਸਾਈਡ ਤੇ ਉਹ ਤੁਸੀਂ ਦੇਖ ਰਹੇ ਹੋ, ਉੱਥੇ ਗੇਟ ਰੱਖਿਆ ਹੋਇਆ, ਉੱਧਰ ਦੀ ਆ ਕੇ ਆਪਣਾ ਬੰਦਾ ਪਾਣੀ ਪੀ ਕੇ ਰੱਖ ਸਕਦਾ। ਤੇ ਇਹ ਬਸ ਮੀਂਹ ਵਾਲੇ ਦਿਨਾਂ 'ਚ ਜਾਂ ਮੀਂਹ ਵਾਲਾ ਮੌਸਮ ਹੁੰਦਾ, ਉਦੋਂ ਆਹ ਚੀਜ਼ ਦੀ ਮੁਰੰਮਤ ਕਰ ਲੈਂਦੇ ਹੈਗੇ। ਤੇ ਤਾਂ ਹੀ ਸਾਈਡ ਤੇ ਬਗਲ ਕੀਤੀ ਕੋਈ ਅਵਾਰਾ ਪਸ਼ੂ ਵਿੱਚ ਨਾ ਆ ਜੇ, ਤੇ ਉਹਦੇ ਵਾਸਤੇ ਮੈਨੂੰ ਇਹ ਬਹੁਤ ਵਧੀਆ ਲੱਗਿਆ। ਆਪਣੀ ਸਾਈਡ ਤੇ ਵੀ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਜਿਹੜਾ ਬਰਸਾਤੀ ਪਾਣੀ ਹੈ ਤੇ ਉਹਨੂੰ ਸਟੋਰੇਜ ਹੋ ਸਕੇ ਉਹਦੀ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।